ਸਤਿ ਸ੍ਰੀ ਅਕਾਲ ਜੀ। ਆਪਾਂ ਆ ਬਾਈ ਰਾਜਾ, ਪਿੰਡ ਏ ਆਪਣਾ Heron ਖੁਰਦੇ ਦਾ। ਇਹ ਬਾਈ ਜੋ ਡਿਸ਼ਾਂ ਲੱਗੀਆਂ ਹੁੰਦੀਆਂ ਨੇ ਆਪਣੇ ਘਰਾਂ ਦੇ ਵਿੱਚ, ਉਹਨਾਂ ਦੀ ਰੇਂਜ ਰੂੰਜ ਹੱਲ ਜਾਂਦੀ ਹੈ, ਉਹ ਠੀਕ ਕਰਦਾ ਤੇ ਉਹਨਾਂ ਦੀ ਰਿਪੇਅਰ ਵੀ ਕਰਦਾ। ਤੇ ਬਾਈ ਇਹ ਹੈਗਾ ਲੱਤਾਂ ਤੋਂ ਹੈਂਡੀਕੈਪਟ, ਹੈ ਨਾ ਜੀ, ਪਰ ਮਿਹਨਤ ਕਰਨ ਵਾਲਾ ਬੰਦਾ ਇਹ ਆਪ ਕਹਿੰਦਾ ਵੀ ਮਿਹਨਤ ਕਰਕੇ ਖਾਵਾਂਗੇ। ਲੈ ਬਾਈ ਤੋਂ ਲੈਂਦੇ ਹਾਂ ਜਾਣਕਾਰੀ ਵੀ ਕੀ ਕੀ ਕੰਮ ਕਰਦਾ, ਇਹ ਤੋਂ ਕੰਮ ਕਰਾਓ, ਇਹਨਾਂ ਦਾ ਨਾਲ ਕਰੋ ਜੀ ਗੱਲਬਾਤ। ਦੱਸੋ ਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ।
ਬਾਈ, ਆਪਦੀ ਮਿਹਨਤ ਕਰ ਦਿਆਂਗੇ, ਕੋਈ ਵੀ ਕੰਪਨੀ ਦਾ, ਕੋਈ ਵੀ ਜਾਣੀ ਕਿ ਕਿਸੇ ਵੀ ਪ੍ਰਕਾਰ ਦੀ ਡਿਸ਼ ਆ, ਆਪਾਂ ਆਪ ਲਾਉਂਦੇ ਹਾਂ।
ਠੀਕ ਹੈ ਜੀ।
ਜੇ ਕੋਈ ਚੀਜ਼ ਵਿਗੜਦੀ ਆ ਤਾਂ ਵੀ ਆਪ ਲਾਉਂਦੇ ਆਂਗੇ।
ਠੀਕ ਹੈ ਜੀ।
ਠੀਕ ਕਰ ਦਿੰਦੇ ਹਾਂ, ਰਿਪੇਅਰ। ਜੇ ਕੋਈ ਚੀਜ਼ ਕਿਸੇ ਨੇ ਵੀ ਰਿਮੋਟ, ਰੀਡਾਂ, ਕਿਸੇ ਵੀ ਪ੍ਰਕਾਰ ਦਾ ਸਮਾਨ ਆਪਣੇ ਲਵੋਂ ਮਿਲਦਾ ਜੀ।
ਠੀਕ ਹੈ ਜੀ।
ਆਪਣੇ ਲਵੇ ਆਉਂਦਾ ਗਾ।
ਠੀਕ ਹੈ ਜੀ।
ਆਪਾਂ ਫੋਨ ਤੇ ਕਹਿ ਦਿੰਦੇ, ਆਪਣੇ ਲਵੇ ਸਾਰਾ ਕੁਛ ਆਉਂਦਾ ਜੀ।
ਠੀਕ ਹੈ ਜੀ।
ਕਿਸੇ ਨੂੰ ਵੀ ਲੋੜ ਆ ਬਾਈ, ਆਪਾਂ ਤੋਂ ਕੰਮ ਵੀ ਕਰਵਾ ਸਕਦਾ।
ਠੀਕ ਹੈ ਜੀ।
ਤੇ ਜੇ ਆਪਾਂ ਕਾਰਡ ਵਾਲੀ ਡਿਸ਼ ਲਾਈਏ ਤਾਂ ਆਪਾਂ ਉਹ ਵੀ ਲਾਉਂਦੇ ਹਾਂ, ਡਿਸ਼ ਟੀਵੀ।
ਠੀਕ ਹੈ ਜੀ।
ਤੇ ਕੰਪਲੀਟ 2500 'ਚ ਲੱਗ ਜਾਂਦੀ ਹੁੰਦੀ ਹੈ।
ਠੀਕ ਹੈ ਜੀ।
ਵੀ ਉਹ ਜੇ ਚੀਜ਼ ਦੇ ਵਿੱਚ ਰੀਚਾਰਜ ਵਗੈਰਾ ਵੀ ਕਰਾਉਣਾ ਤਾਂ ਆਪਾਂ ਉਹ ਚੀਜ਼ ਦਾ ਕੰਮ ਵੀ ਕਰਦੇ ਹਾਂ ਬਾਈ।
ਠੀਕ ਹੈ ਜੀ।
ਕਿਸੇ ਵੀ ਪ੍ਰਕਾਰ ਦਾ।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
81463 55734 ਬਾਈ।
ਦੁਬਾਰਾ ਬੋਲ ਦਿਓ ਜੀ।
81463 ਜੀ, 55734।
ਠੀਕ ਹੈ ਜੀ। ਹਾਂ। ਤੇ ਵੱਧ ਤੋਂ ਵੱਧ ਬਾਈ ਜਿਵੇਂ ਇਹਦਾ ਆਪਣਾ ਪਿੰਡ Heron ਖੁਰਦ ਆ ਜੀ ਬਾਈ ਦਾ, ਇਹ ਲਵੇ ਜਿਵੇਂ ਕਣਕਵਾਲ, ਗੜੱਦੀ, ਖੀਵਾ, ਹੋੜਲਾ, ਇਹ ਲਵੇ ਲਾਉਣੇ ਦੇ ਪਿੰਡਾਂ ਦੇ ਫੋਨ ਕਰ ਸਕਦੇ ਨੇ ਬਾਈ ਨੂੰ। ਤੇ ਇਹ ਫੋਨ ਕਰਕੇ ਬਾਈ ਜ਼ਰੂਰ ਕੰਮ ਕਰਵਾ ਕੇ ਦੇਖੋ। ਬਾਈ ਦੀ ਮਿਹਨਤ ਨੂੰ ਸਲਾਮ ਆ। ਨਹੀਂ ਅੱਜ ਕੱਲ੍ਹ ਹਰੇਕ ਬੰਦਾ ਐਂ ਕਹਿੰਦਾ ਵੀ ਆਪਾਂ ਮੰਗ ਕੇ ਉਹ ਕਰ ਲਾਂਗੇ, ਪਰ ਬਾਈ ਕਹਿੰਦਾ ਨਾ ਭਾਈ, ਮਿਹਨਤ ਕਰਕੇ ਖਾਣੀ ਆ ਜਿੰਨਾ ਚਿਰ ਅੰਗ ਪੈਰ ਚੱਲਦੇ ਨੇ, ਹੈ ਨਾ ਜੀ?
ਹਾਂਜੀ।
ਤੇ ਬਾਈ ਦੀ ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ, ਤੇ ਬਾਈ ਨੂੰ ਕਰੋ ਸਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।